ਤੇ ਜੀ ਬਸਤੀ ਗੁਜਾਨ ਦੇ ਵਿੱਚ ਇੱਕ ਸਚੇਨ ਇਲੀਅਸ ਲਾਡੀ ਨਾਮ ਦਾ ਸਮਗਦਰ ਹੈਗਾ ਜਿਹਦੇ ਖਿਲਾਫ 10 ਮੁਕਤਵੇ ਦਰਜ ਹੈਗੇ ਐਂਡੀਪੀ ਸੈਕਟਰ ਦੇ ਉਹਨੇ ਨਸ਼ਾ ਵੇਚ ਕੇ ਜਿਹੜੀ ਹੈ ਇਲੀਗਲ ਕੰਸਟਰਕਸ਼ਨ ਜਿਹੜੀ ਕੀਤੀ ਸੀਗੀ ਉਹ ਕਾਰਪੋਰੇਸ਼ਨ ਦੇ ਧਿਆਨ ਚ ਆਈ ਹੈਗੀ ਹੈ ਕਾਰਪੋਰੇਸ਼ਨ ਨੇ ਇਸ ਨੂੰ ਆਇਡੈਂਟੀਫਾਈ ਕਰਕੇ ਪਰ ਪੁਲਿਸ ਦੀ ਹੈਲਪ ਮੰਗੀ ਸੀਗੀ ਵੀ ਇਹਨੇ ਜਿਹੜੀ ਇਲੀਗਲ ਕੰਸਟਰਕਸ਼ਨ ਕੀਤੀ ਆ ਉਹਨੂੰ ਡਿਮੋਲਿਸ਼ ਕਰਨਾ ਬਣਦਾ ਉਹ ਡਿਮੋਲਿਸ਼ ਕਰਨ ਆਏ ਆ ਤੇ ਪੁਲਿਸ ਹੈਲਪ ਵਾਸਤੇ ਅਸੀਂ ਇੱਥੇ ਆਏ ਹੈਗੇ ਆ ਤੇ ਜੋ ਤੁਸੀਂ ਦੇਖ ਰਹੇ ਹੋ ਕਿ ਜੋ ਵੀ ਉਹਨੇ ਇਲੈਗਲ ਕੰਸਟਰਕਸ਼ਨ ਕੀਤੀ ਸੀ ਉਹਦੀ ਜਿਹੜੀ ਹੈ ਡਿਮੋਲਿਸ਼ਨ ਚੱਲ ਰਹੀ ਆ ਔਰ ਇਹ ਪੰਜਾਬ ਸਰਕਾਰ ਵੱਲੋਂ ਮਨਜੋਗ ਸਾਡੇ ਡੀਜੀ ਸਾਹਿਬ ਵੱਲੋਂ ਔਰ ਮਨਜੋਗ ਸੀਪੀ ਮੈਮ ਵੱਲੋਂ ਜੋ ਇੱਕ ਸਾਨੂੰ ਗਾਈਡਲਾਈਨ ਜਾਂ ਕੰਸਟਰਕਸ਼ਨਾਂ ਹੈਗੀਆਂ ਨੇ ਉਹਦੇ ਤਹਿਤ ਜਿਹੜੀ ਇਹ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਆ ਜਿਹੜੇ ਵਿਅਕਤੀ ਦੇ ਘਰ ਦੇ ਤੁਸੀਂ ਦੱਲੇ ਉਹਨਾਂ ਕੀ ਨਾਮ ਕੀ ਹੈ ਉਹਦਾ ਨਾਮ ਸਚੇਵ ਵੀ ਇਸਲਾਡੀ ਹੈ ਜੀ ਬਸਤੀ ਕੁਜਾਂ ਦਾ ਰਹਿਣ ਵਾਲਾ ਇਹ ਇਹਦੇ ਖਿਲਾਫ ਵਕ ਵਕ ਖਾਨਿਆਂ ਦੇ ਵਿੱਚ ਐਨਡੀਪੀ ਸਖਤੇ 10 ਮੁਕਦਮੇ ਦਰਜ ਨੇ ਨਹੀਂ ਇਸ ਟਾਈਮ ਬਾਹਰ ਹੈਗਾ ਜੀ ਇਹ ਔਰ ਇਹਨਾਂ ਨੇ 10 ਮੁਦਾਵਕ ਜਿਹੜਾ ਹੈਗਾ ਉਹ ਕਿਸੇ ਸੈਂਟਰ ਤੇ ਦਾਖਲ ਕਰਾਇਆ ਹੈਗਾ ਇਹਨਾਂ ਨੇ ਔਰ ਉਹ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਕਿਹਦੇ ਘਰ ਵਾਲਾ ਉਹਨਾਂ ਦੀ ਗਲੈਸ ਵੀ ਕੀਤੀ ਜਾ ਰਹੀ ਹੈ ਚੰਨ ਦੀ ਪਰ ਆਪਣੀ ਧਰ ਬਣਾਇਆ ਆ ਨੀ ਉਹ ਦੇਖੋ ਇਹ ਤਾਂ ਹਰੇਕ ਕਹਿੰਦਾ ਹੀ ਹੁੰਦਾ ਜੀ ਜਿਸ ਨੇ ਕਿਹਾ ਹੈਗਾ ਵੀ ਜਿਹੜਾ ਹੁਣ ਇਹ ਮਹਿਨਤਨਾ ਬਣਾਇਆ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ ਵੀ ਇਹ ਜੇ 10 ਮੁਕਦਮੇ ਦਰਜ ਨੇ ਇਸ ਬੰਦੇ ਨੇ ਨਸ਼ਾ ਵੇਚ ਕੇ ਇਹ ਇਹ ਕਨਸਟਰਕਸ਼ਨ ਕੀਤੀ ਹੈਗੀ ਹੈ ਇਹ ਲੇਗਨ ਕਨਸਟਰਕਸ਼ਨ ਹੈਗੀ ਆ ਉਹ ਅਸੀਂ ਲਾ ਮੁਤਾਬਕ ਜੋ ਕਾਰਵਾਈ ਬਣਦੀ ਹੈ ਉਹ ਅਸੀਂ ਕਰ ਰਹੇ ਹਾਂ ਚਲੋ ਸੱਚੀ ਨਹੀਂ ਮੈਂ ਪ੍ਰਵਾਦ ਦੇ ਵੇਦਨ ਜੀ ਕੋਈ ਹੋਰ ਨਹੀਂ ਨਹੀਂ ਅਜੇ ਤਾਂ ਸੱਚੇ ਨਹੀਂ ਇਕੱਲਾ ਸੀਗਾ ਜਿਹੜਾ ਵੇਦਦਾ ਸੀ ਤੇ ਖਿਲਾਫ ਮੁਕਦਮੇ ਦਰਜ ਨੇ ਉਹਦੇ ਖਿਲਾਫ ਹੀ ਇਹ ਕਾਰਵਾਈ ਹੋ ਰਹੀ ਸਰਕਾਰ ਵੱਲੋਂ ਜਿਹੜੀ ਕਿ ਜੁੱਧ ਨਸ਼ਾ ਵਿਰੁੱਧ ਮੁਹਿੰਮ ਚੇੜੀ ਗਈ ਹੈ ਨਾ ਉਹਦੇ ਤਾਂ ਹਾਲੇ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਲਿਸਟ ਭੇਜੀ ਗਈ ਸੀਗੀ ਉਹਦੇ ਚ ਇਸ ਬਿਲਡਿੰਗ ਦਾ ਵੀ ਨਾਮ ਹੈਗਾ ਤੇ ਅੱਜ ਪੁਲਿਸ ਸਹਾਇਤਾ ਨਾਲ ਐਸੀ ਇਮਾਰਤ ਵਿਰੁੱਧ ਜਿਹੜੀ ਉਹਨੇ ਉਲੰਘਣਾ ਕੀਤੀ ਉਹਦੀ ਕਾਰਵਾਈ ਕੀਤੀ ਜਾ ਰਹੀ ਹੈ ਇਲੀਗਲ ਬਣੀ ਸੀ ਇਲੀਗਲ ਬਣੀ ਹੋਸੀਗੀ ਜਿਹੜੀ ਕੰਸਟ੍ਰਕਸ਼ਨ ਇਲੀਗਲ ਹੈਗਾ ਜਿਹੜਾ ਸੜਕ ਦੇ ਉੱਪਰ ਵੱਧਰਾ ਗੱਡੇ ਨੇ ਖੜੇ ਗੱਡੇ ਨੇ ਉਹਨੂੰ ਤੋੜਨ ਦੀ ਕਾਰਵਾਈ ਕੀਤੀ ਜਾ ਰਹੀ ਹੈ ਨੋਟਿਸ ਦਿੱਤੋ ਇਹਨੇ ਕਾਨੂੰਨੀ ਪ੍ਰਕਿਰਿਆ ਪੂਰੀ ਕੀਤੀ ਹੋਈ ਹੈ ਨਹੀਂ ਨੋਟਿਸ ਦਿੱਤਾ ਹੈ ਇਹ ਦਫ਼ਤਰ ਦੇ ਰਿਕਾਰਡ ਦੇਖ ਸਕਦੇ ਆ ਯਾਰ ਨੋਟਿਸ ਦਿੱਤੋ ਹੈ ਹਣਿੰਦ ਉਹ ਕਹਾਣੀ ਦੇ ਵੀ ਲਿਖ ਕੇ ਉਹ ਦੇ ਕੇ ਆਪੋ ਪੁਲਿਸ ਨੂੰ ਬਤਾ ਜੀ ਉਹ ਪੁਲਿਸ ਵੀ ਆ ਗਿਆ ਸੇਗਾ ਸਾਨੂੰ ਨੋਟਿਸ ਕਿਤਾ ਆਇਆ ਹੈ ਕਿ ਇਹ ਸਾਨੂੰ ਪੁਲਿਸ ਪ੍ਰਸ਼ਾਸਨ ਨੂੰ ਚਿੱਠੀ ਆਈ ਹੋਈ ਹੈ ਪੁਲਿਸ ਪ੍ਰਸ਼ਾਸਨ ਸਾਨੂੰ ਲਿਸਟ ਆਈ ਬਿਲਡਿੰਗ ਆਈ ਉਹਦੇ ਤਹਿਤ ਸਾਨੂੰ ਨੋਟਿਸ ਭੇਜਿਆ ਹੋਇਆ ਹੈ ਆਪਾਂ ਫੋਰ ਵਿਲ ਬਿਲਡਿੰਗ ਨੂੰ ਭੇਜਿਆ ਹੋਇਆ ਹੈ